ਮਹਾਰਾਜ ਗੁਰਬਾਣੀ ਚ ਫਰਮਾਉਂਦੇ ਨੇ, ਤੂੰ ਕਾਹੇ ਡੋਲੇ ਪ੍ਰਾਣੀਆ, ਤੁਧ ਰਾਖੇਗਾ ਸਿਰਜਣਹਾਰ। ਤੈਨੂੰ ਪਰਮਾਤਮਾ ਸੰਭਾਲਣ ਵਾਲਾ ਆ। ਤੂੰ ਕਿਉਂ ਡੋਲਦਾ, ਤੂੰ ਕਿਉਂ ਘਬਰਾਉਣਾ ਆ? ਸਾਰੇ ਕੰਮ ਤੇਰੇ ਹੋ ਜਾਣੇ ਆ, ਫਿਕਰ ਨਾ ਕਰ, ਬਸ ਪਰਮਾਤਮਾ ਤੇ ਭਰੋਸਾ ਰੱਖ। ਤੈਨੂੰ ਡੋਲਣ ਨਹੀਂ ਦਿੰਦਾ ਇਹ। ਯਕੀਨ ਰੱਖ ਇਹਦੇ ਤੇ, ਇਸ ਅਕਾਲ ਪੁਰਖ ਤੇ ਯਕੀਨ ਰੱਖ, ਭਰੋਸਾ ਰੱਖ ਕਿ ਮੇਰੇ ਕੰਮ ਇਹਨੇ ਆਪੇ ਹੀ ਕਰ ਦੇਣੇ, ਸਾਰੇ ਆਪੇ ਹੀ ਕਰ ਦੇਣੇ ਆ। ਬਸ ਤੂੰ ਇਮਾਨਦਾਰੀ ਦੇ ਨਾਲ, ਲਗਨ ਦੇ ਨਾਲ, ਮਿਹਨਤ ਦੇ ਨਾਲ ਆਪਣੇ ਸਾਰੇ ਕੰਮ ਕਰਦਾ ਜਾ, ਘਰ ਦੇ ਵੀ, ਬਾਹਰਲੇ ਵੀ। ਜਿੰਨੇ ਵੀ ਤੇਰੇ ਜ਼ਿੰਮੇ ਲਾਏ ਨੇ ਕੰਮ ਦੁਨੀਆਦਾਰੀ ਦੇ ਵਿੱਚ ਰਹਿਣ ਦੇ ਲਈ, ਉਹ ਸਾਰੇ ਇਮਾਨਦਾਰੀ ਦੇ ਨਾਲ, ਲਗਨ ਨਾਲ, ਮਿਹਨਤ ਨਾਲ ਕਰਦਾ ਜਾ। ਤੈਨੂੰ ਡੋਲਣ ਨਹੀਂ ਦਿੰਦਾ, ਤੈਨੂੰ ਸਾਰੀਆਂ ਖੁਸ਼ੀਆਂ ਦੇਵੇਗਾ। ਇਹ ਮਾਲਕ ਇੱਥੇ ਕਹਿਣਾ ਚਾਹੁੰਦੇ ਨੇ, ਤੂੰ ਕਾਹੇ ਡੋਲੇ ਪ੍ਰਾਣੀਆ, ਤੁਧ ਰਾਖੇਗਾ ਸਿਰਜਣਹਾਰ। ਕੋਈ ਘਬਰਾਉਣ ਦੀ ਲੋੜ ਨਹੀਂ। ਇਹਦਾ ਆਸਰਾ ਲਈਏ, ਇਹਦੀ ਓਟ ਲਈਏ, ਸਾਰੇ ਕੰਮ ਹੋ ਜਾਣੇ ਆ। ਰੱਬ ਰਾਖਾ।